ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਪਲੀਜ਼ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਟਰੇਸ ਕਿਵੇਂ ਕਰਨਾ ਤੇ ਸਾਨੂੰ ਟਰੇਸ ਕਰਨ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਸਾਨੂੰ ਮਿੱਟੀ ਦਾ ਤੇਲ, ਗ੍ਰਾਫ ਪੇਪਰ, ਪੈਨਸਲ, ਰੇਜ਼ਰ ਤੇ ਮਿੱਟੀ ਦਾ ਤੇਲ, ਕਾਟਨ, ਲਾਜ਼ਵਰ, ਇਹ ਚੀਜ਼ਾਂ ਜ਼ਰੂਰੀ ਚਾਹੀਦੀਆਂ ਨੇ। ਇੱਕ ਸਕੇਲ ਜਿਹਦੇ ਨਾਲ ਤੁਸੀਂ ਸਿੱਧੀਆਂ ਲਾਈਨਾਂ ਲਗਾ ਸਕੋ ਫੈਬਰਿਕ ਦੇ ਉੱਤੇ ਵੀ, ਟਰੇਸ ਪੇਪਰ ਦੇ ਉੱਤੇ ਵੀ। ਹਾਂਜੀ, ਅੱਜ ਆਪਾਂ ਕਰਦੇ ਹਾਂ ਨਾ ਟਰੇਸ ਤਿਆਰ। ਇਹ ਹੈਗਾ ਸ਼ਾਲ ਦਾ ਤੇ ਮੈਂ ਵੀਡੀਓ ਇਸ ਲਈ ਬਣਾ ਰਹੀ ਹਾਂ, ਕੁਝ ਕੁ ਭੈਣਾਂ ਮਤਲਬ ਇਹ ਕਹਿ ਦਿੰਦੀਆਂ ਨੇ ਕਿ ਦੀਦੀ ਤੁਸੀਂ ਟਰੇਸ ਕਿਵੇਂ ਕਰਦੇ ਹੋ, ਫਰਸ਼ ਤੇ ਰੱਖ ਕੇ ਕਰਦੇ ਹੋ। ਵੀਰੇ, ਟਰੇਸ ਦੇ ਲਈ ਸਭ ਤੋਂ ਪਹਿਲਾਂ ਨਾ ਨੀਚੇ ਤੁਹਾਡਾ ਸੌਫਟ ਹੋਣਾ ਕੱਪੜਾ ਜ਼ਰੂਰੀ ਆ। ਤੁਸੀਂ ਕਿਸੇ ਚਾਦਰ ਨੂੰ ਡਬਲ ਫੋਲਡ ਕਰਕੇ ਵਿਛਾ ਸਕਦੇ ਹੋ ਹਨਾ, ਜਾਂ ਕੋਈ ਐਕਸਟਰਾ ਗੱਦਾ ਹੁੰਦਾ, ਜਿਵੇਂ ਮੇਰੇ ਕੋਲ ਐਕਸਟਰਾ ਗੱਦਾ ਗਾ ਤਾਂ ਮੈਂ ਗੱਦਾ ਵਿਛਾ ਕੇ ਉਹਦੇ ਉੱਤੇ ਸੂਤੀ ਕੱਪੜਾ ਰੱਖਦੀ ਹਾਂ। ਫਿਰ ਉਹਦੇ ਲਈ ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ, ਚੌਕ ਚਾਹੀਦਾ, ਸਕੇਲ ਚਾਹੀਦਾ ਹਨਾ, ਤਾਂ ਕਾਟਨ ਚਾਹੀਦੀ ਆ, ਮਿੱਟੀ ਦਾ ਤੇਲ, ਟਰੇਸ ਪੇਪਰ, ਪੈਨਸਲ, ਰੇਜ਼ਰ ਜਿਹਦੇ ਨਾਲ ਤੁਸੀਂ ਟਰੇਸ ਬਣਾਇਆ, ਪਿਨਿੰਗ ਕਰਨ ਦੇ ਵਾਸਤੇ ਤਰਪਾਈ ਵਾਲੀ ਸੂਈ। ਆ ਦੇਖੋ, ਇਸ ਤਰ੍ਹਾਂ ਅਸੀਂ ਟਰੇਸ ਰੈਡੀ ਕਰਦੇ ਹਾਂ। ਟਰੇਸ ਦੇਖੋ ਵੀ ਕਿੰਨਾ ਸਾਫ਼ ਆ ਰਿਹਾ। ਜਦੋਂ ਸੂਤੀ ਕੱਪੜਾ ਹੋਵੇ ਨਾ ਥੱਲੇ, ਫਿਰ ਟਰੇਸ ਸਹੀ ਆਉਂਦਾਗਾ, ਨਹੀਂ ਤਾਂ ਜਿਹੜਾ ਤੁਹਾਡਾ ਤੇਲ ਹੁੰਦਾ ਉਹ ਫੈਲ ਜਾਂਦਾ, ਉਹਦੇ ਨਾਲ ਸਫਾਈ ਨਹੀਂ ਆਉਂਦੀ। ਜਿਹੜਾ ਸੂਤੀ ਕੱਪੜਾ ਉਹ ਤੇਲ ਨੂੰ ਸੋਖ ਲੈਂਦਾ ਤੇ ਜਿਹੜਾ ਆਹ ਲਾਈਵਰ ਹੁੰਦਾ ਇਹ ਫੈਲਦਾ ਨਹੀਂ। ਬਹੁਤ ਜ਼ਿਆਦਾ ਮਤਲਬ ਸਫਾਈ ਆਉਂਦੀ ਹੈ ਇਹਦੇ ਨਾਲ। ਹਰ ਇੱਕ ਕੰਮ ਮਿਹਨਤ ਮੰਗਦਾ। ਕਈ ਵਾਰੀ ਮੈਨੂੰ ਇਹ ਹੁੰਦਾ ਵੀ ਮੈਂ ਸਪੈਸ਼ਲ ਵੀਡੀਓ ਬਣਾਉਂਗੀ, ਮੈਂ ਸਪੈਸ਼ਲ ਵੀਡੀਓ ਬਣਾਉਂਗੀ, ਪਰ ਹੁਣ ਜਿਹੜਾ ਸੀਜ਼ਨ ਆ ਹਨਾ, ਤਾਂ ਸੀਜ਼ਨ ਦੇ ਵਿੱਚ ਸਪੈਸ਼ਲ ਵੀਡੀਓਜ਼ ਬਣਾਉਣੀਆਂ ਬਹੁਤ ਔਖੀਆਂ ਨੇ। ਇੱਕ ਜਿਵੇਂ ਕਹਿ ਲਈਏ ਵੀ ਥੋੜਾ ਠੰਡ ਹੋ ਗਈ ਤੇ ਬੱਚਿਆਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਕੰਮ ਦੇ ਨਾਲੋਂ ਜ਼ਿਆਦਾ ਬੱਚਿਆਂ ਦੀ ਦੇਖਭਾਲ ਕਰਨੀ ਜ਼ਰੂਰੀ ਆ। ਸੋ ਉਸ ਚੱਕਰ ਦੇ ਵਿੱਚ ਕਈ ਵਾਰੀ ਵੀਡੀਓਜ਼ ਮਿਸ ਹੋ ਜਾਂਦੀਆਂ ਨੇ। ਅੱਜ ਮੈਂ ਟਰੇਸ ਕਰਨ ਲੱਗੀ ਸੀ ਕਿਉਂਕਿ ਟਰੇਸ ਦਾ ਕੰਮ ਬਹੁਤ ਜ਼ਿਆਦਾ ਪੈਂਡਿੰਗ ਪਿਆ ਤੇ ਬਹੁਤ ਜ਼ਿਆਦਾ ਕੰਮ ਕਰਨ ਵਾਲਾ ਪਿਆ ਟਰੇਸ ਦਾ। ਜੇ ਮੈਂ ਟਰੇਸ ਕਰਕੇ ਦੇਵਾਂਗੀ ਤਾਂ ਅੱਗੇ ਵਰਕ ਵਾਲਾ ਕੰਮ ਚੱਲਦਾ ਹੈ ਨਾ, ਤਾਂ ਕਰਕੇ ਤਾਂ ਆਪਾਂ ਅੱਜ ਟਰੇਸ ਕਰਦੇ ਹਾਂ ਤੇ ਤੁਹਾਨੂੰ ਟਰੇਸ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਮੈਂ ਜਿਹੜਾ ਟਰੇਸ ਬਣਾਉਣੀ ਆ ਜੀ, ਮੈਂ ਟਰੇਸ ਪਹਿਲਾਂ ਗ੍ਰਾਫ ਪੇਪਰ ਦੇ ਉੱਤੇ ਬਣਾਉਣੀ ਆ, ਫਿਰ ਉਹਦੇ ਉੱਤੇ ਆਪਾਂ ਟਰੇਸ ਪੇਪਰ ਦੇ ਉੱਤੇ ਬਣਾਉਣੀ ਆ। ਜਿਵੇਂ ਆਹ ਦੇਖੋ, ਆਹ ਮੈਂ ਲਾਈਨਾਂ ਲਗਾ ਕੇ ਪਹਿਲਾਂ ਆਹ ਲਾਈਨ ਲਗਾਈ, ਫਿਰ ਆਹ ਲਾਈਨ ਲਾਈ, ਹਨਾ, ਵੀ ਜੋ ਵੀ ਟਰੇਸ ਪੇਪਰ ਦੇ ਵਿੱਚ ਆਪਣਾ ਵਾਧ ਘਾਟ ਹੁੰਦੀ ਆ, ਜਾਂ ਆਪਾਂ ਕਹਿ ਲਈਏ ਵੀ ਕੋਈ ਵਾਧਾ ਘਾਟਾ ਕੱਟਿਆ ਹੋਇਆ ਹੁੰਦਾ ਜਾਂ ਕਾਣ ਮੀਨ ਹੁੰਦਾ, ਉਹਨੂੰ ਸਿੱਧਾ ਕਰਕੇ ਫਿਰ ਜਿਹੜਾ ਆਪਾਂ ਟਰੇਸ ਹੈ ਬਣਾਉਣੇ ਆ ਗ੍ਰਾਫ ਪੇਪਰ ਦੇ ਉੱਤੇ ਰੱਖ ਕੇ ਇਸ ਤਰ੍ਹਾਂ ਟਰੇਸ ਤਿਆਰ ਕਰ ਲਿਆ। ਆਹ ਦੇਖੋ, ਆਹ ਪੈਨਸਲ ਦੇ ਨਾਲ ਐਵੇਂ ਬਣਾਇਆ ਹੋਇਆ। ਜਿਵੇਂ ਆਹ ਛੋਟੀ ਬੂਟੀ ਪਾਉਣੀ ਆ ਤਾਂ ਛੋਟੀ ਬੂਟੀ ਦਾ ਵੀ ਟਰੇਸ ਬਣਾਇਆ ਜਾਂਦਾ ਹਨਾ। ਫੇਰ ਵੱਡਾ ਬਾਕਸ ਬਣਾਉਣਾ ਸੀ, ਉਹਦਾ ਟਰੇਸ ਬਣਾਇਆ ਗਿਆ। ਉਹਨੂੰ ਚਾਰ ਚੁਫੇਰੇ ਆਪਾਂ ਜੋੜਨਾ, ਜਿਵੇਂ ਜੋੜਨਾ ਜਿੱਥੋਂ ਜਿਸ ਤਰੀਕੇ ਨਾਲ। ਦੇਖੋ, ਇੱਥੋਂ ਤਿੰਨ ਚਾਹੀਦਾ ਆਪਾਂ ਨੂੰ ਤਿੱਖੇ ਵਾਲੀਆਂ ਪੱਤੀਆਂ, ਤਾਂ ਜਿੱਥੇ ਆਪਾਂ ਉਹਦਾ ਐਂਡ ਕਰਨਾ ਉਹ ਕਿਸ ਤਰੀਕੇ ਨਾਲ ਕਰਨਾ, ਪੂਰਾ ਹਰ ਇੱਕ ਚੀਜ਼ ਨੂੰ ਪ੍ਰੋਪਰ ਬਣਾਇਆ ਜਾਂਦਾ, ਫਿਰ ਉਹਨੂੰ ਗਲੀਆਂ ਕੀਤੀਆਂ ਜਾਂਦੀਆਂ ਨੇ, ਫਿਰ ਬਣਾਇਆ ਜਾਂਦਾ। ਹੁਣ ਤੁਸੀਂ ਸ਼ਾਲ ਦੇ ਉੱਤੇ ਦੇਖ ਰਹੇ ਹੋ, ਇਹ ਆਪਾਂ ਸ਼ਾਲ ਤਿਆਰ ਕਰ ਰਹੇ ਹਾਂ। ਸ਼ਾਲ ਦੇ ਉੱਤੇ ਟਰੇਸ ਪੇਪਰ, ਠੀਕ ਹੈ, ਟਰੇਸਿੰਗ ਕਰਦੇ ਹਾਂ। ਟਰੇਸਿੰਗ ਦਾ ਕੰਮ ਸ਼ਾਲ ਦੇ ਉੱਤੇ ਵਰਕ ਕਰਾਂਗੇ। phulkari ਦਾ ਵਰਕ ਆ। ਜਿਵੇਂ ਹੁਣ ਮੂਹਰੇ ਠੰਡ ਦਾ ਸੀਜ਼ਨ ਆ ਤੇ ਵਿਆਹਾਂ ਦਾ ਸੀਜ਼ਨ ਵੀ ਆ, ਤਾਂ ਆਪਾਂ ਨੂੰ ਇਹ ਹੁੰਦਾ ਵੀ ਆਪਾਂ phulkari ਲੈਣੀ ਆ, ਨਾਲ ਸ਼ਾਲ ਵੀਅਰ ਕਰਨਾ ਹਨਾ, ਤਾਂ ਦੋ ਦੋ ਚੀਜ਼ਾਂ ਕੈਰੀ ਕਰਨੀਆਂ ਔਖੀਆਂ ਹੋ ਜਾਂਦੀਆਂ ਨੇ। ਤਾਂ ਇਹ ਚੀਜ਼ ਹੈ ਵੀ ਆਪਾਂ ਸ਼ਾਲ ਵੀ ਰੈਡੀ ਕਰ ਲਓ, ਸ਼ਾਲ ਦਾ ਸ਼ਾਲ ਹੋ ਜਾਊਗਾ। ਜਦੋਂ ਇਹਦੇ ਉੱਤੇ ਵਰਕ phulkari ਦਾ ਹੋ ਗਿਆ ਤਾਂ ਹੀ phulkari ਦਾ ਕੰਮ ਕਰੂਗਾ। ਸੋ ਤੁਸੀਂ ਜੇਕਰ ਰੈਡੀ ਕਰਵਾਉਣਾ ਤਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਆਪਣੇ ਤੋਂ ਤਿਆਰ ਕਰਵਾ ਸਕਦੇ ਹੋ। ਸੋ ਇਹ ਹੈਗਾ ਜੀ ਰੈੱਡ ਕਲਰ ਦਾ ਤੇ ਪਿਓਰ ਪਸ਼ਮੀਨੇ ਦੇ ਉੱਤੇ ਆਪਾਂ ਕੰਮ ਕਰਕੇ ਦੇਵਾਂਗੇ। ਸਿਰਫ ਇਹ ਡਰਾਈਕਲੀਨ ਸਟੱਫ ਆ, ਕਿਉਂਕਿ ਜਦੋਂ ਆਪਾਂ ਪੱਟ ਦੀਆਂ ਰੀਲਾਂ ਯੂਜ਼ ਕਰ ਲਈਆਂ, ਉਹ ਵੈਸੇ ਹੀ ਡਰਾਈਕਲੀਨ ਵਾਸਤੇ ਹੋ ਜਾਂਦਾ ਹੈ ਨਾ, ਕਿਉਂਕਿ ਪੱਟ ਨੂੰ ਆਪਾਂ ਵਾਸ਼ ਨਹੀਂ ਕਰ ਸਕਦੇ। ਜਦੋਂ ਆਪਾਂ ਪੱਟ ਦੀਆਂ ਰੀਲਾਂ ਪਾਣੀ ਲੱਗ ਗਿਆ ਨਾ, ਤਾਂ ਜਿਹੜੀਆਂ ਪੱਟ ਦੀਆਂ ਰੀਲਾਂ ਤੇ ਜਦੋਂ ਪਾਣੀ ਲੱਗ ਜਾਂਦਾ ਉਹ ਸੁੰਗੜ ਜਾਂਦੀਆਂ ਨੇ, ਜਿਹੜੀ ਉਹਨਾਂ ਦੀ ਫਿਨਿਸ਼ਿੰਗ ਆ ਉਹ ਖਰਾਬ ਹੋ ਜਾਂਦੀ ਆ। ਸੋ ਪੱਟ ਦੀਆਂ ਰੀਲਾਂ ਨਾਲ ਜਦੋਂ ਅਸੀਂ ਕੰਮ ਕਰਦੇ ਆ ਤਾਂ ਅਸੀਂ ਉਹਨੂੰ ਵਾਸ਼ ਨਹੀਂ ਕਰਦੇ।
ਲਓ ਜੀ, ਇੱਕ ਕੰਨੀ, ਇੱਕ ਬਾਕਸ ਸਾਡਾ ਹੋ ਗਿਆ ਕੰਪਲੀਟ। ਇਹਦੇ ਉੱਤੇ ਅਸੀਂ ਬਣਾਉਣੇ ਆ ਦੋ ਦੋ ਬਾਕਸ। ਤੇ ਕੰਨੀ ਤੇ ਆ ਗਏ ਆਪਾਂ। ਕੰਨੀ ਤੇ ਥੋੜਾ ਜਿਹਾ ਟਰੇਸ ਧਿਆਨ ਨਾਲ ਕਰਨਾ ਪਊ ਤਾਂ ਕਿ ਕੰਨੀ ਦੇ ਉੱਤੇ ਨਾ ਕਰੀਏ, ਹਨਾ। ਕੰਨੀ ਆਪਾਂ ਛੱਡੀ ਹੋਈ ਆ। ਜਮਾ ਮਿਣ ਕੇ ਟਰੇਸ ਤਿਆਰ ਕੀਤਾ ਸੀ ਮੈਂ। ਪਹਿਲਾਂ ਸ਼ਾਲ ਦਾ ਵਰ ਮਿਣਿਆ, ਫਿਰ ਉਹਦੇ ਬਾਕਸ ਦੇਖੇ, ਪਰ ਫਿਰ ਵੀ ਥੋੜਾ ਜਿਹਾ ਕੱਚ ਰਹਿ ਗਿਆ ਅੱਧੇ ਕੁ ਇੰਚ ਦਾ। ਚਲੋ ਕੋਈ ਗੱਲ ਨਹੀਂ। ਫਿਰ ਸਾਨੂੰ ਟਰੇਸ ਜਦੋਂ ਅਸੀਂ ਕਰਦੇ ਹਾਂ ਤਾਂ ਸਾਨੂੰ ਇੱਕ ਐਕਸਟਰਾ ਕੱਪੜਾ ਵੀ ਚਾਹੀਦਾ, ਜਾਂ ਕਾਟਨ ਰੱਖ ਸਕਦੇ ਹੋ ਤੁਸੀਂ, ਤਾਂ ਕਿ ਇਹਦੇ ਉੱਤੇ ਸਾਫ਼ ਕਰ ਸਕੀਏ। ਲਓ ਜੀ, ਆ ਇੰਨਾ ਆਪਾਂ ਕਰ ਦਿੱਤਾ। ਬਹੁਤ ਜ਼ਿਆਦਾ ਸੋਹਣਾ ਰੰਗ ਵੀ ਇਹਦਾ ਬਹੁਤ ਸੋਹਣਾ ਟੁੱਲੀ ਜਿਹਾ ਕਲਰ ਆ, ਜਿਵੇਂ ਫੁਲਕਾਰੀਆਂ ਦਾ ਕਲਰ ਹੁੰਦਾ ਨਾ, ਉਵੇਂ ਦਾ ਕਲਰ ਆ। ਹੁਣ ਇਹਦੇ ਉੱਤੇ ਜਿਹੜੇ ਬਾਕਸ ਬਣਾਉਣੇ ਆ ਉਹ ਆਪਾਂ ਕਿਵੇਂ ਬਣਾਉਣੇ ਆ ਉਹ ਵੀ ਦੇਖੋ ਜਰਾ ਧਿਆਨ ਨਾਲ। ਤੁਸੀਂ ਆਪਦਾ ਘਰੇ ਬੈਠ ਕੇ ਵੀ ਤਿਆਰ ਕਰ ਸਕਦੇ ਹੋ, ਹਨਾ। ਜਿਹਨੂੰ ਸੂਈ ਫੜਨੀ ਆਉਂਦੀ ਹੈ ਉਹ phulkari ਦਾ ਕੰਮ ਕਰ ਸਕਦਾ, ਪਰ ਬੰਦਾ ਅਣਖਿਜ ਹੋਣਾ ਚਾਹੀਦਾ, ਖਿਝਣਾ ਨਹੀਂ ਚਾਹੀਦਾ। ਥੋੜਾ ਥੋੜਾ ਵੀ ਤੁਸੀਂ ਰੋਜ਼ ਕੰਮ ਕਰੋ ਤਾਂ ਤੁਸੀਂ ਕੰਮ ਆਪਦਾ ਕਰ ਸਕਦੇ ਹੋ। ਹੁਣ ਦੇਖੋ, ਜੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਪਹਿਲਾਂ ਆਪਾਂ ਜਿਹੜਾ ਡਿਜ਼ਾਈਨ ਕੀਤਾ ਸੀ ਟਰੇਸ ਐਂ ਰੱਖ ਕੇ ਕੀਤਾ ਸੀ, ਕਿਉਂਕਿ ਆਹ ਚੀਜ਼ ਐਂਡਿੰਗ ਪੁਆਇੰਟ ਹੈ, ਇੱਧਰ ਵੀ ਐਂਡ ਕਰਨਾ ਇਹਦਾ ਤੇ ਉੱਪਰ ਵੀ। ਹੁਣ ਇਹਨੂੰ ਆਪਾਂ ਨਾ ਉਲਟਾ ਕਰਾਂਗੇ ਐਂ, ਤੇ ਉਲਟਾ ਜਦੋਂ ਕੀਤਾ ਇੱਥੇ ਅਸੀਂ ਧਿਆਨ ਨਾਲ ਕਰਨਾ, ਜਮਾ ਐਂ ਨੋਕ ਤੇ ਨੋਕ ਮਿਲਾ ਲੈਣੀ ਆ। ਧਿਆਨ ਨਾਲ ਕੰਮ ਕਰਨਾ, ਕੋਈ ਵੀ ਕੰਮ ਕਰਨਾ ਉਹ ਹਰ ਇੱਕ ਕੰਮ ਧਿਆਨ ਦੇ ਨਾਲ ਕਰਨਾ। ਜਿੱਥੇ ਜਿੰਨੀ ਅਸੀਂ ਕੰਨੀ ਛੱਡਣੀ ਓਨੀ ਅਸੀਂ ਕੰਨੀ ਛੱਡਣੀ ਆ, ਠੀਕ ਹੈ। ਜਿੰਨਾ ਜਿਵੇਂ ਕੰਮ ਕਰਨਾ ਉਵੇਂ ਕਰਨਾ। ਆ ਦੇਖੋ, ਇਸ ਤਰ੍ਹਾਂ ਟਰੇਸ ਪੇਪਰ ਰੱਖਿਆ। ਮੈਂ ਇਕੱਲੀ ਕੰਮ ਕਰਦੀ ਹਾਂ, ਮੈਨੂੰ ਥੋੜਾ ਟਰੇਸ ਕਰਨਾ ਔਖਾ ਲੱਗਦਾ। ਜੇਕਰ ਤੁਹਾਡੇ ਨਾਲ ਇੱਕ ਜਾਣਾ ਵੀ ਹੈਲਪਰ ਹੋਇਆ ਨਾ, ਭਾਵੇਂ ਛੋਟਾ ਬੱਚਾ ਹੈਲਪ ਕਰਾ ਦੇ, ਤਾਂ ਟਰੇਸ ਹਲਦਾ ਨਹੀਂ। ਜੋਰਾਵਰ ਉੱਠ ਗਿਆ ਤਾਂ ਤੁਹਾਡਾ ਟਰੇਸ ਨਹੀਂ ਹਲਦਾ। ਜੇ ਤੁਹਾਡਾ ਟਰੇਸ ਨਾ ਹੱਲਿਆ ਤਾਂ ਤੁਸੀਂ ਇਹ ਇੱਕੇ ਵਾਰੀ ਚ ਐਂ ਟਰੇਸ ਕਰ ਸਕਦੇ ਹੋ। ਲਓ ਜੀ, ਮੈਂ ਹੁਣ ਵੀਡੀਓ ਦਾ ਕਰਦੀ ਹਾਂ ਐਂਡ। ਮੈਨੂੰ ਨਹੀਂ ਪਤਾ ਵੀ ਮੈਂ ਟਰੇਸ ਕਦੋਂ ਕਰੂੰਗੀ। ਜੋਰਾਵਰ ਰੋਣ ਲੱਗ ਗਿਆ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਦੇ ਨਾਲ ਡਿਜ਼ਾਈਨ ਜੋੜ ਕੇ ਫੇਰ ਟਰੇਸ ਬਣਾਉਣਾ। ਹਾਂ ਪੁੱਤ, ਆ ਗਿਆ, ਆ ਗਿਆ, ਆ ਗਿਆ। ਆ ਚੈੱਕ ਕਰੋ, ਆਹ ਵਾਲਾ ਟਰੇਸ ਇੱਥੋਂ ਤੇ ਆਹ ਵਾਲਾ ਥੱਲਿਓਂ, ਠੀਕ ਹੈ। ਲੋ ਜੀ, ਵੀਡੀਓ ਦਾ ਕਰਦੇ ਐਂਡ। ਜੇਕਰ ਤੁਹਾਨੂੰ ਮੇਰੀ ਇਹ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ thank you.